ਦੋਸਤੋ, ਆਪਣੀ ਗੱਲਬਾਤ ਦਾ ਵਿਸ਼ਾ ਹੈ ਕੀ ਤੇਈਏ ਤਾਪ ਨੂੰ ਪਿੰਜਰੇ ਵਿੱਚ ਕੈਦ ਕੀਤਾ ਜਾ ਸਕਦਾ ਹੈ? ਦੋਸਤੋ, ਤੁਸੀਂ ਤੇਈਏ ਤਾਪ ਦੀ ਇੱਕ ਸਾਖੀ ਜ਼ਰੂਰ ਸੁਣੀ ਹੋਵੇਗੀ। ਜੇਕਰ ਤੁਸੀਂ ਇਹ ਸਾਖੀ ਨਹੀਂ ਸੁਣੀ ਤਾਂ ਆਪਾਂ ਪਹਿਲਾਂ ਇਸ ਸਾਖੀ ਨੂੰ ਪੜ੍ਹ ਲੈਂਦੇ ਹਾਂ। ਇਹ ਸਾਖੀ ਭਾਈ ਸੰਤੋਖ ਸਿੰਘ ਦੁਆਰਾ ਲਿਖੇ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖੀ ਹੋਈ ਹੈ। ਇਸ ਸਾਖੀ ਮੁਤਾਬਕ ਸਾਡੇ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਜਦ ਗੋਇੰਦਵਾਲ ਸਾਹਿਬ ਵਿਖੇ ਰਹਿ ਰਹੇ ਸਨ ਤਾਂ ਉਹਨਾਂ ਕੋਲ ਇੱਕ ਮਾਤਾ ਆਪਣੇ ਇੱਕ ਮਰੇ ਹੋਏ ਬੱਚੇ ਨੂੰ ਲੈ ਕੇ ਆਈ ਅਤੇ ਆ ਕੇ ਗੁਰੂ ਸਾਹਿਬ ਨੂੰ ਕਹਿਣ ਲੱਗੀ ਕਿ ਮੇਰੇ ਇਸ ਇਕਲੌਤੇ ਬੱਚੇ ਤੇ ਤੇਈਆ ਤਾਪ ਚੜ੍ਹਨ ਕਰਕੇ ਇਸ ਦੀ ਮੌਤ ਹੋ ਗਈ ਹੈ, ਇਸ ਨੂੰ ਜਿਉਂਦਾ ਕਰ ਦਿਓ। ਗੁਰੂ ਸਾਹਿਬ ਨੇ ਉਸ ਮਾਤਾ ਦੇ ਮਰੇ ਹੋਏ ਬੱਚੇ ਨੂੰ ਆਪਣੇ ਪੈਰ ਦਾ ਅੰਗੂਠਾ ਸੁੰਘਾ ਕੇ ਜਿਉਂਦਾ ਕਰ ਦਿੱਤਾ ਅਤੇ ਉਸ ਤੇਈਏ ਤਾਪ ਨੂੰ, ਜੋ ਇੱਕ ਬੱਚੇ ਦੇ ਰੂਪ ਵਿੱਚ ਸੀ, ਉਸ ਨੂੰ ਪਕੜ ਕੇ ਪਿੰਜਰੇ ਵਿੱਚ ਬੰਦ ਕਰ ਦਿੱਤਾ। ਕਈ ਦਿਨਾਂ ਬਾਅਦ ਗੁਰੂ ਸਾਹਿਬ ਦਾ ਇੱਕ ਭਗਤ ਭਾਈ ਲਾਲੋ ਗੁਰੂ ਸਾਹਿਬ ਨੂੰ ਮਿਲਣ ਆਇਆ। ਭਾਈ ਲਾਲੋ ਨੇ ਦੇਖਿਆ ਕਿ ਇੱਕ ਬੱਚਾ ਜੋ ਪਿੰਜਰੇ ਵਿੱਚ ਬੰਦ ਕੀਤਾ ਪਿਆ ਹੈ, ਇਸ ਬੱਚੇ ਨੂੰ ਗੁਰੂ ਸਾਹਿਬ ਨੂੰ ਕਹਿ ਕੇ ਛੁਡਵਾਇਆ ਜਾਵੇ। ਭਾਈ ਲਾਲੋ ਨੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਇਸ ਬੱਚੇ ਨੂੰ, ਜੋ ਕਈ ਦਿਨਾਂ ਤੋਂ ਭੁੱਖਾ ਹੈ, ਇਸ ਨੂੰ ਛੱਡ ਦਿਓ। ਭਾਈ ਲਾਲੋ ਦੀ ਇਹ ਬੇਨਤੀ ਸੁਣ ਕੇ ਗੁਰੂ ਸਾਹਿਬ ਨੇ ਕਿਹਾ ਕਿ ਅੱਜ ਤੱਕ ਮੇਰੇ ਇਲਾਕੇ ਵਿੱਚ ਕਿਸੇ ਮਾਤਾ ਦੇ ਇਕਲੌਤੇ ਬੱਚੇ ਦੀ ਮੌਤ ਨਹੀਂ ਸੀ ਹੋਈ। ਇਹ ਜੋ ਤੇਈਆ ਤਾਪ ਦੇ ਰੂਪ ਵਿੱਚ ਬੱਚਾ ਹੈ, ਇਸ ਨੇ ਇੱਕ ਮਾਤਾ ਦੇ ਇਕਲੌਤੇ ਬੱਚੇ ਨੂੰ ਮਾਰ ਦਿੱਤਾ ਹੈ, ਇਸ ਕਰਕੇ ਅਸੀਂ ਇਸ ਨੂੰ ਪਿੰਜਰੇ ਵਿੱਚ ਕੈਦ ਕੀਤਾ ਹੋਇਆ ਹੈ। ਜੇਕਰ ਤੁਸੀਂ ਜ਼ਿਆਦਾ ਹੀ ਕਹਿੰਦੇ ਹੋ ਤਾਂ ਇਸ ਨੂੰ ਗੋਇੰਦਵਾਲ ਦੀ ਜੂਹ ਤੋਂ ਬਾਹਰ ਲੈ ਜਾਓ। ਗੁਰੂ ਸਾਹਿਬ ਦਾ ਕਹਿਣਾ ਮੰਨ ਕੇ ਭਾਈ ਲਾਲੋ ਉਸ ਤੇਈਏ ਤਾਪ ਨੂੰ ਵਾਲੇ ਬੱਚੇ ਨੂੰ ਆਪਣੇ ਨਾਲ ਲੈ ਗਿਆ। ਅਜੇ ਉਹ ਕੁਝ ਕੁ ਕਿਲੋਮੀਟਰ ਦੂਰ ਗਏ ਸਨ ਕਿ ਤੇਈਏ ਤਾਪ ਵਾਲੇ ਬੱਚੇ ਨੇ ਭਾਈ ਲਾਲੋ ਨੂੰ ਕਿਹਾ ਕਿ ਮੈਨੂੰ ਭੁੱਖ ਬਹੁਤ ਲੱਗੀ ਹੋਈ ਹੈ। ਉਹ ਸਾਹਮਣੇ ਧੋਬੀ ਕੱਪੜੇ ਧੋ ਰਿਹਾ ਹੈ, ਮੈਂ ਉਸ ਕੋਲੋਂ ਕੁਝ ਖਾ ਆਉਂਦਾ ਹਾਂ।
ਭਾਈ ਲਾਲੋ ਨੇ ਉਸ ਨੂੰ ਛੱਡ ਦਿੱਤਾ। ਉਹ ਤੇਈਆ ਤਾਪ ਜਾ ਕੇ ਧੋਬੀ ਨੂੰ ਚੜ੍ਹ ਗਿਆ ਤੇ ਧੋਬੀ ਦੇ ਸਰੀਰ ਵਿੱਚੋਂ ਖੂਨ ਦਾ ਇੱਕ ਕਟੋਰਾ ਭਰ ਕੇ ਵਾਪਸ ਭਾਈ ਲਾਲੋ ਕੋਲ ਆ ਗਿਆ। ਖੂਨ ਦਾ ਭਰਿਆ ਹੋਇਆ ਕਟੋਰਾ ਦੇਖ ਕੇ ਭਾਈ ਲਾਲੋ ਘਬਰਾ ਗਿਆ ਤੇ ਕਹਿਣ ਲੱਗਾ ਕਿ ਮੈਂ ਤੈਨੂੰ ਵਾਪਸ ਗੁਰੂ ਸਾਹਿਬ ਕੋਲ ਲੈ ਕੇ ਜਾਂਦਾ ਹਾਂ ਤੇ ਫਿਰ ਗੁਰੂ ਸਾਹਿਬ ਤੈਨੂੰ ਦੁਬਾਰਾ ਪਿੰਜਰੇ ਵਿੱਚ ਬੰਦ ਕਰ ਦੇਣਗੇ। ਇਹ ਸੁਣ ਕੇ ਉਹ ਤੇਈਆ ਤਾਪ ਭਾਈ ਲਾਲੋ ਨੂੰ ਕਹਿਣ ਲੱਗਾ ਕਿ ਮੈਨੂੰ ਵਾਪਸ ਨਾ ਲੈ ਕੇ ਜਾਓ, ਅੱਜ ਤੋਂ ਬਾਅਦ ਜਿਹੜਾ ਵੀ ਮੇਰੀ ਇਹ ਸਾਖੀ ਸੁਣੇਗਾ, ਮੈਂ ਉਸ ਨੂੰ ਬਿਲਕੁਲ ਨਹੀਂ ਚੜ੍ਹਾਂਗਾ। ਭਾਈ ਲਾਲੋ ਨੇ ਤੇਈਆ ਤਾਪ ਦਾ ਇਹ ਗੱਲ ਸੁਣ ਕੇ ਉਸ ਨੂੰ ਉੱਥੇ ਹੀ ਛੱਡ ਦਿੱਤਾ। ਦੋਸਤੋ, ਇਹ ਹੈ ਤੇਈਏ ਤਾਪ ਦੀ ਸਾਖੀ ਜੋ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖੀ ਹੋਈ ਹੈ। ਸੂਰਜ ਪ੍ਰਕਾਸ਼ ਗ੍ਰੰਥ ਭਾਈ ਸੰਤੋਖ ਸਿੰਘ ਨੇ ਅਠਾਰਾਂ ਸੌ ਤਰਤਾਲੀ ਈਸਵੀ ਵਿੱਚ ਲਿਖਿਆ ਹੈ। ਆਪਾਂ ਨੂੰ ਸਭ ਨੂੰ ਪਤਾ ਹੈ ਕਿ ਸਾਡੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦਾ ਜੋ ਸੇਵਾ ਸੰਭਾਲਣ ਦਾ ਸਮਾਂ ਹੈ ਉਹ ਪੰਦਰਾਂ ਸੌ ਬਵੰਜਾ ਹੈ ਤੇ ਜੋਤੀ ਜੋਤ ਸਮਾਉਣ ਦਾ ਸਮਾਂ ਪੰਦਰਾਂ ਸੌ ਚੁਹੱਤਰ ਹੈ। ਹੁਣ ਤੁਸੀਂ ਦੇਖ ਲਵੋ ਕਿ ਦੋ ਸੌ ਸੱਤਰ ਸਾਲ ਬਾਅਦ ਭਾਈ ਸੰਤੋਖ ਸਿੰਘ ਨੂੰ ਕਿੱਥੋਂ ਪਤਾ ਲੱਗ ਗਿਆ ਕਿ ਗੁਰੂ ਅਮਰਦਾਸ ਜੀ ਨੇ ਆਪਣੇ ਪੈਰ ਦਾ ਅੰਗੂਠਾ ਸੰਘਾ ਕੇ ਬੱਚੇ ਨੂੰ ਜਿਉਂਦਾ ਕਰ ਦਿੱਤਾ ਸੀ ਅਤੇ ਉਸ ਤੇਈਏ ਤਾਪ ਨੂੰ ਪਕੜ ਕੇ ਪਿੰਜਰੇ ਵਿੱਚ ਬੰਦ ਕਰ ਦਿੱਤਾ ਸੀ। ਪਹਿਲੀ ਗੱਲ ਤਾਂ ਜਿਹੜਾ ਬੱਚਾ ਇੱਕ ਵਾਰ ਮਰ ਗਿਆ, ਉਹ ਜਿਉਂਦਾ ਕਿਵੇਂ ਹੋ ਸਕਦਾ ਹੈ? ਦੂਸਰੀ ਗੱਲ ਕਿ ਉਸ ਤੇਈਏ ਤਾਪ ਨੂੰ ਪਿੰਜਰੇ ਵਿੱਚ ਕੈਦ ਕਰ ਦਿੱਤਾ ਹੈ। ਨਾ ਕੁਦਰਤ ਦੇ ਉਲਟ ਗੱਲਾਂ। ਬਾਬਾ ਨਾਨਕ ਜੀ ਆਪਣੀ ਬਾਣੀ ਵਿੱਚ ਹੁਕਮ ਰਜਾਈ ਚੱਲਣ ਦੀ ਗੱਲ ਕਰ ਰਹੇ ਹਨ, ਮਤਲਬ ਕੁਦਰਤ ਦੇ ਨਿਯਮਾਂ ਮੁਤਾਬਕ ਚੱਲਣ ਦੀ ਗੱਲ ਕਰ ਰਹੇ ਹਨ। ਪਰ ਭਾਈ ਸੰਤੋਖ ਸਿੰਘ ਸਾਡੇ ਤੀਸਰੇ ਪਾਤਸ਼ਾਹ ਜੀ ਤੋਂ ਕੁਦਰਤ ਦੇ ਉਲਟ ਕੰਮ ਕਰਵਾ ਰਿਹਾ ਹੈ। ਇਸ ਸਾਖੀ ਵਿੱਚ ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ ਕਿ ਉਹ ਤੇਈਆ ਤਾਪ ਧੋਬੀ ਨੂੰ ਜਾ ਕੇ ਕਿਉਂ ਚੜ੍ਹਿਆ? ਕੀ ਉਹ ਤੇਈਆ ਤਾਪ ਭਾਈ ਲਾਲੋ ਨੂੰ ਨਹੀਂ ਸੀ ਚੜ੍ਹ ਸਕਦਾ? ਦੋਸਤੋ, ਤੇਈਆ ਤਾਪ ਇੱਕ ਬੁਖਾਰ ਦੀ ਕਿਸਮ ਹੈ, ਨਾ ਕਿ ਕੋਈ ਭੂਤ ਪ੍ਰੇਤ ਹੁੰਦਾ ਹੈ। ਸਾਡੀ ਗੁਰਬਾਣੀ ਵੀ ਇਹੋ ਜਿਹੀਆਂ ਗੱਲਾਂ ਨੂੰ ਬਿਲਕੁਲ ਨਹੀਂ ਮੰਨਦੀ, ਪਰ ਸਾਡੇ ਲੋਕ ਪਤਾ ਨਹੀਂ ਕਿਉਂ ਇਹੋ ਜਿਹੀਆਂ ਝੂਠੀਆਂ ਕਹਾਣੀਆਂ ਉੱਪਰ ਵਿਸ਼ਵਾਸ ਕਰ ਲੈਂਦੇ ਹਨ। ਬਾਕੀ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਭਾਈ ਸੰਤੋਖ ਸਿੰਘ ਦੇ ਇਹ ਗੱਪ ਤੁਹਾਨੂੰ ਕਿਵੇਂ ਲੱਗੇ। ਗੱਲਬਾਤ ਚੰਗੀ ਲੱਗੀ ਤਾਂ ਚੈਨਲ ਨੂੰ subscribe ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।